ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਕਿ ਜ਼ਿੰਦਗੀ ਦੇ ਵਿੱਚ ਕਦੇ ਵੀ ਆਪਾਂ ਨੂੰ ਉਹ ਕਿਹੜੇ ਪੰਜ ਕੰਮ ਨੇ ਜਿਹੜੇ ਬੱਚਿਆਂ ਦੇ ਸਾਹਮਣੇ ਕਦੇ ਵੀ ਨਹੀਂ ਕਰਨੇ ਚਾਹੀਦੇ। ਸੋ ਇਹ ਮੇਰੀ ਦੋਸਤੋ ਆਪਣੀ ਸੋਚ ਆ, ਉਮੀਦ ਕਰਦਾ ਕਿ ਤੁਸੀਂ ਵੀ ਮੇਰੇ ਨਾਲ ਸਹਿਮਤ ਹੋਵੋਗੇ। ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਪਰ ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਓ। ਸ਼ੁਰੂ ਕਰਦੇ ਹਾਂ ਦੋਸਤੋ। ਨੰਬਰ ਇੱਕ ਤੇ ਆ ਗਿਆ ਟੀਵੀ ਧਿਆਨ ਨਾਲ ਦੇਖਣਾ। ਮਤਲਬ ਕਿ ਦੋਸਤੋ ਕਈ ਵਾਰ ਕੀ ਹੁੰਦਾ ਕਿ ਜਦੋਂ ਆਪਾਂ ਸ਼ਾਮ ਨੂੰ ਜਾਂ ਕਦੇ ਵੀ ਕਿਤੇ ਫ੍ਰੀ ਟਾਈਮ ਆਪਾਂ ਫ੍ਰੀ ਹੁੰਨੇ ਆ ਤਾਂ ਆਪਾਂ ਸੋਚਦੇ ਹਾਂ ਕਿ ਚੱਲ ਹੁਣ ਸ਼ਾਮ ਨੂੰ ਬੱਚਿਆਂ ਦੇ ਨਾਲ ਬੈਠ ਕੇ ਟੀਵੀ ਦੇਖਣ ਲੱਗ ਜਾਂਦੇ ਆ। ਤਾਂ ਤੁਸੀਂ ਉਸ ਟਾਈਮ ਜਿਹੜਾ ਕੰਟੈਂਟ ਆ ਉਹ ਬਹੁਤ ਹੀ ਧਿਆਨ ਨਾਲ ਚੂਜ਼ ਕਰਨਾ, ਬਹੁਤ ਹੀ ਧਿਆਨ ਨਾਲ ਕੰਟੈਂਟ ਨੂੰ ਚੁਣਨਾ ਕਿ ਕਿਤੇ ਇਹ ਇਹਦਾ ਮਤਲਬ ਇਹ ਹੈ ਕਿ ਕਿਤੇ ਤੁਸੀਂ ਐ ਨਾ ਹੋਵੇ ਤੁਸੀਂ ਕੋਈ ਕ੍ਰਾਈਮ ਮੂਵੀ ਲਾ ਲਵੋ ਬੱਚਿਆਂ ਦੇ ਸਾਹਮਣੇ, ਜਾਂ ਕੋਈ ਤੁਸੀਂ ਕੋਈ ਵਾਇਲੇਸ਼ਨ ਵਾਲੀ ਮੂਵੀ ਦੇਖਣ ਬੈਠ ਜਾਓ, ਜਾਂ ਕੋਈ ਹਾਰਰ ਮੂਵੀ। ਇਹਨਾਂ ਦਾ ਬੱਚਿਆਂ ਦੇ ਉੱਪਰ ਬਹੁਤ ਹੀ ਮਾੜਾ ਅਸਰ ਪੈਂਦਾ, ਕਿਉਂਕਿ ਬੱਚੇ ਆ ਜਿਹੜੇ ਉਹ ਇਹਨਾਂ ਚੀਜ਼ਾਂ ਨੂੰ ਬਹੁਤ ਜਲਦੀ ਮਤਲਬ ਇੰਟਰਸਟ ਕਰਦੇ ਇਹਨਾਂ ਚੀਜ਼ਾਂ ਦੇ ਵਿੱਚ। ਹੋਰ ਜਿਵੇਂ ਹੁਣ ਹਾਰਰ ਮੂਵੀ ਹੋ ਗਈ ਜਾਂ ਕੋਈ ਵਾਇਲੇਸ਼ਨ ਵਾਲੀ ਮੂਵੀ ਆ, ਬੱਚਿਆਂ ਦਾ ਇੰਟਰਸਟ ਬਹੁਤ ਜਲਦੀ ਬਣ ਜਾਂਦਾ ਤੇ ਫਿਰ ਬੱਚਿਆਂ ਦੇ ਉੱਪਰ ਇਹਨਾਂ ਦਾ ਕਾਫੀ ਜ਼ਿਆਦਾ ਮਾੜਾ ਅਸਰ ਪੈਂਦਾ। ਹੁਣ ਮੂਵੀ ਬਣਾਉਣ ਵਾਲਿਆਂ ਨੇ ਤਾਂ ਉਹਦੇ ਵਿੱਚ ਦੱਸਿਆ ਹੁੰਦਾ ਕਿ ਇਹ ਮੂਵੀ ਅਠਾਰਾਂ ਪਲੱਸ ਆ, ਇਹ ਮੂਵੀ ਅਠਾਰਾਂ ਪਲੱਸ ਆ, ਪਰ ਜੇ ਹੁਣ ਅਠਾਰਾਂ ਪਲੱਸ ਵਾਲੀ ਮੂਵੀ ਹੈ ਜਿਹੜੀ ਉਹ ਆਪਾਂ ਚਾਰ ਪੰਜ ਸਾਲ ਦੇ ਬੱਚੇ ਨੂੰ, ਛੇ ਸਾਲ ਦੇ ਬੱਚੇ ਨੂੰ ਦਿਖਾ ਰਹੇ ਆ, ਉਹਦੇ ਸਾਹਮਣੇ ਲਾ ਰਹੇ ਆ, ਤਾਂ ਉਹਦੇ ਉੱਪਰ ਕੋਈ ਬਹੁਤ ਚੰਗਾ ਅਸਰ ਨਹੀਂ ਪਏਗਾ। ਤੇ ਤੁਸੀਂ ਮਤਲਬ ਕੰਟੈਂਟ ਇਹੋ ਜਿਹੇ ਚੁਣੋ ਜਿਹਦਾ ਬੱਚਿਆਂ ਉੱਪਰ ਚੰਗਾ ਅਸਰ ਪਵੇ। ਤੁਸੀਂ ਜੇ ਤੁਹਾਡੇ ਕੋਲ ਟਾਈਮ ਹੈਗਾ, ਸ਼ਾਮ ਨੂੰ ਗੁਰਬਾਣੀ ਚੱਲਦੀ ਆ, ਸਵੇਰੇ ਗੁਰਬਾਣੀ ਚੱਲਦੀ ਆ। ਹੁਣ ਤਾਂ ਇਹੋ ਜਿਹੇ ਚੈਨਲ ਨੇ ਜਿਨ੍ਹਾਂ ਉੱਪਰ ਤੁਸੀਂ ਦਿਨ ਦੇ ਵਿੱਚ ਚੌਵੀ ਘੰਟੇ ਗੁਰਬਾਣੀ ਲਾਈਵ ਚੱਲਦਾ, ਕੀਰਤਨ ਚੱਲਦਾ, ਪਾਠ ਚੱਲਦਾ, ਤੁਸੀਂ ਬੱਚਿਆਂ ਦੇ ਸਾਹਮਣੇ ਉਹ ਬੈਠ ਕੇ ਉਹ ਲਾ ਸਕਦੇ ਹੋ। ਬੱਚੇ ਦੇਖੋ ਦੋ ਚਾਰ ਮਿੰਟ ਕਈ ਵਾਰ ਅੱਕ ਜਾਂਦੇ ਨੇ, ਪਰ ਜੇ ਤੁਸੀਂ ਥੋੜਾ ਬਹੁਤਾ ਟਾਈਮ ਲਾਓਗੇ ਬੱਚੇ ਨੂੰ, ਉਹ ਜਦੋਂ ਕੋਈ ਗੁਰਦੁਆਰੇ ਦਾ ਦਿਖਾ ਰਹੇ ਆ, ਤੁਸੀਂ ਬੱਚੇ ਨੂੰ ਉਹਦੇ ਇਤਿਹਾਸ ਬਾਰੇ ਜਾਣੂ ਕਰਵਾਓ, ਬੱਚਿਆਂ ਨੂੰ ਦੱਸੋ ਵੀ ਆਹ ਗੁਰਦੁਆਰੇ ਦਾ ਆਹ ਇਤਿਹਾਸ ਆ, ਉਹਦੇ ਰਿਲੇਟਡ ਜਾਣਕਾਰੀ ਦਿਓ, ਬੱਚਿਆਂ ਦਾ ਇੰਟਰਸਟ ਆਪਣੇ ਆਪ ਬਣਨ ਲੱਗ ਜਾਣਾ। ਜਾਂ ਕੋਈ ਬੱਚੇ ਨੂੰ ਕੋਈ ਖੇਡ ਦੇ ਰਿਲੇਟਡ ਕੋਈ ਚੀਜ਼ ਦਿਖਾ ਦਿਓ, ਉਹਦੇ ਵਿੱਚ ਖਿਡਾਰੀ ਬਾਰੇ ਦੱਸ ਦਿਓ ਕਿ ਆਹ ਖਿਡਾਰੀ ਬਹੁਤ ਮਿਹਨਤ ਦੇ ਨਾਲ ਇੱਥੋਂ ਇੰਨੇ ਛੋਟੇ ਲੈਵਲ ਤੋਂ ਉੱਠ ਕੇ ਇੰਨੀ ਤਰੱਕੀ ਕੀਤੀ ਆ, ਤਾਂ ਕਿ ਬੱਚਿਆਂ ਦਾ ਇੰਨਾ ਵਧੀਆ ਇੰਟਰਸਟ ਬਣੇ ਕਿ ਬੱਚੇ ਨੂੰ ਉਹਨਾਂ ਤੋਂ ਕੁਝ ਸਿੱਖਣ ਲਈ ਮਿਲੇ। ਜੇ ਆਪਾਂ ਟੀਵੀ ਦੇਖ ਰਹੇ ਹਾਂ ਤਾਂ ਕੋਸ਼ਿਸ਼ ਕਰੋ ਕਿ ਉਹਦੇ ਤੋਂ ਵੀ ਬੱਚੇ ਨੂੰ ਕੁਝ ਨਾ ਕੁਝ ਸਿੱਖਿਆ ਮਿਲੇ, ਇਹੋ ਜਿਹਾ ਤੁਸੀਂ ਕੰਟੈਂਟ ਚੁਣਨਾ। ਸੋ ਇਹ ਵੀ ਬਹੁਤ ਧਿਆਨ ਵਾਲੀ ਗੱਲ ਆ ਕਿ ਬੱਚਿਆਂ ਦੇ ਸਾਹਮਣੇ ਕਦੇ ਵੀ ਤੁਸੀਂ ਗਲਤ ਕੰਟੈਂਟ ਨਹੀਂ ਚੁਣਨਾ, ਕਦੇ ਵੀ ਕੋਈ ਵਾਇਲੇਸ਼ਨ ਵਾਲੀ ਮੂਵੀ ਜਾਂ ਕੋਈ ਹਾਰਰ ਮੂਵੀ ਬੱਚਿਆਂ ਦੇ ਸਾਹਮਣੇ ਕਦੇ ਵੀ ਨਹੀਂ ਦੇਖਣੀ। ਸੋ ਇਹ ਵੀ ਬਹੁਤ ਧਿਆਨ ਵਾਲੀ ਗੱਲ ਆ। ਨੰਬਰ ਦੋ ਤੇ ਆ ਗਿਆ ਲੜਾਈ ਝਗੜਾ। ਕਦੇ ਵੀ ਆਪਣੇ ਘਰ ਦੇ ਵਿੱਚ ਬੱਚਿਆਂ ਦੇ ਸਾਹਮਣੇ ਲੜਾਈ ਝਗੜਾ ਨਾ ਕਰੋ, ਬੱਚਿਆਂ ਦੇ ਸਾਹਮਣੇ ਕਲੇਸ਼ ਨਾ ਕਰੋ ਕਦੇ ਵੀ, ਕਿਉਂਕਿ ਘਰ ਵਿੱਚ ਕਦੇ ਨਾ ਕਦੇ ਕੋਈ ਨਿੱਕੀ ਮੋਟੀ ਗੱਲ ਕਿਤੇ ਹੋ ਹੀ ਜਾਂਦੀ ਹੈ। ਦੇਖੋ ਜਿੱਥੇ ਭਾਂਡੇ ਹੋਣਗੇ ਉੱਥੇ ਫਿਰ ਭਾਂਡੇ ਖੜਕਣਗੇ ਵੀ। ਇਸ ਕਰਕੇ ਕੋਈ ਨਾ ਕੋਈ ਨਿੱਕੀ ਮੋਟੀ ਜਿਹੜੀ ਗੱਲ ਹੁੰਦੀ ਹੈ ਉਹਨੂੰ ਸਾਈਡ ਤੇ ਬੈਠ ਕੇ ਨਿਬੇੜ ਲਿਆ ਕਰੋ। ਕੋਸ਼ਿਸ਼ ਕਰੋ ਕਿ ਬੱਚਿਆਂ ਦੇ ਸਾਹਮਣੇ ਉਹ ਗੱਲ ਕਰੋ ਹੀ ਨਾ ਤੁਸੀਂ, ਮਤਲਬ ਉਹਨੂੰ ਕਿਤੇ ਸਾਈਡ ਤੇ ਉਹਦਾ ਨਿਪਟਾਰਾ ਕਰ ਲਓ, ਬੈਠ ਕੇ ਸੁਲਝਾ ਲਓ। ਜੇ ਕੋਈ ਤੁਹਾਡੀ ਢਾਣੀ ਉਲਝੀ ਆ ਤਾਂ ਉਹਨੂੰ ਬੈਠ ਕੇ ਗੱਲਾਂ ਬਾਤਾਂ ਨਾਲ ਸਮਝਾ ਸਕਦੇ ਹੋ। ਮਤਲਬ ਬੱਚਿਆਂ ਦੇ ਸਾਹਮਣੇ ਨਹੀਂ ਲੜਾਈ ਝਗੜਾ ਕਰਨਾ, ਕਿਉਂਕਿ ਕਈ ਵਾਰ ਬੱਚੇ ਜਿਹੜੇ ਛੋਟੇ ਹੁੰਦੇ ਆ ਉਹ ਸਹਿਮ ਜਾਂਦੇ ਆ। ਤੁਹਾਡੇ ਲੜਾਈ ਝਗੜੇ ਦੇ ਨਾਲ ਬੱਚਿਆਂ ਦੇ ਉੱਪਰ ਡਰ ਦਾ ਅਸਰ ਪੈ ਜਾਂਦਾ, ਉਹ ਡਰ ਜਾਂਦੇ ਆ, ਸਹਿਮ ਜਾਂਦੇ ਆ, ਜਿਨ੍ਹਾਂ ਉੱਪਰ ਉਹਨਾਂ ਦਾ ਕਾਫੀ ਜ਼ਿਆਦਾ ਮਾੜਾ ਅਸਰ ਪੈਂਦਾ ਲੜਾਈ ਦਾ। ਤੇ ਫਿਰ ਬੱਚਿਆਂ ਨੂੰ ਕਈ ਵਾਰ ਇਦਾਂ ਮਹਿਸੂਸ ਹੋਣ ਲੱਗ ਜਾਂਦਾ ਕਿ ਜਿਹੜਾ ਇਹ ਲੜਾਈ ਝਗੜਾ ਇਹ ਖਾਨੀ ਜ਼ਿੰਦਗੀ ਦਾ ਕੋਈ ਹਿੱਸਾ ਹੀ ਆ। ਮਤਲਬ ਉਹਨਾਂ ਨੂੰ ਇਦਾਂ ਫੀਲ ਹੋਣ ਲੱਗ ਜਾਂਦਾ, ਜਿਨ੍ਹਾਂ ਦੇ ਘਰ ਵਿੱਚ ਰੋਜ਼ ਲੜਾਈ ਝਗੜਾ ਹੁੰਦਾ, ਫਿਰ ਉਹਨਾਂ ਨੂੰ ਐਂ ਲੱਗਣ ਲੱਗ ਜਾਂਦਾ ਬੱਚਿਆਂ ਨੂੰ ਕਿ ਲੜਾਈ ਝਗੜਾ ਸ਼ਾਇਦ ਜ਼ਿੰਦਗੀ ਦਾ ਕੋਈ ਹਿੱਸਾ ਹੀ ਆ, ਤੇ ਉਹ ਫਿਰ ਬੱਚੇ ਬਹੁਤ ਜ਼ਿਆਦਾ ਸਹਿਮ ਜਾਂਦੇ ਆ ਜ਼ਿੰਦਗੀ ਦੇ ਵਿੱਚ। ਇਸ ਕਰਕੇ ਕੋਸ਼ਿਸ਼ ਕਰੋ ਕਿ ਬੱਚਿਆਂ ਦੇ ਸਾਹਮਣੇ ਕਦੇ ਵੀ ਲੜਾਈ ਝਗੜਾ ਨਾ ਕਰੋ, ਤੇ ਜੇ ਕੋਈ ਗੱਲਬਾਤ ਆ ਤਾਂ ਉਹਨੂੰ ਇੱਕ ਸਾਈਡ ਤੇ ਬੈਠ ਕੇ ਨਿਬੇੜ ਲਓ। ਕੋਈ ਢਾਣੀ ਤੁਹਾਡੀ ਉਲਝੀ ਉਹਨੂੰ ਬੈਠ ਕੇ ਸਮਝਾ ਲਓ ਇੱਕ ਦੂਜੇ ਨੂੰ, ਪਰ ਕਦੇ ਵੀ ਬੱਚਿਆਂ ਦੇ ਸਾਹਮਣੇ ਲੜਾਈ ਝਗੜਾ ਕਲੇਸ਼ ਕਦੇ ਵੀ ਨਾ ਕਰੋ। ਤੀਜਾ ਪੁਆਇੰਟ ਆ ਜੀ, ਕਦੇ ਵੀ ਬੱਚਿਆਂ ਦੇ ਸਾਹਮਣੇ ਨਸ਼ੇ ਦਾ ਕੋਈ ਸੇਵਨ ਨਾ ਕਰੋ, ਅਲਕੋਹਲ ਦੀ ਵਰਤੋਂ ਨਾ ਕਰੋ। ਇੱਥੇ ਮੈਂ ਕਹਿਣਾ ਚਾਹੂੰਗਾ ਕਿ ਆਪਾਂ ਨੂੰ ਸੇਵਨ ਨਸ਼ੇ ਦਾ ਕਰਨਾ ਹੀ ਨਹੀਂ ਚਾਹੀਦਾ, ਉੱਦਾਂ ਵੀ ਨਹੀਂ ਕਰਨਾ ਚਾਹੀਦਾ, ਬੱਚਿਆਂ ਦੇ ਸਾਹਮਣੇ ਕੀ ਆਪਾਂ ਨੂੰ ਨਸ਼ੇ ਦਾ ਸੇਵਨ ਹੀ ਨਹੀਂ ਕਰਨਾ ਚਾਹੀਦਾ। ਜਿਵੇਂ ਹੁਣ ਕਾਫੀ ਲੋਕ ਅਲਕੋਹਲ ਨੂੰ ਫੈਸ਼ਨ ਸਮਝਦੇ ਆ, ਜਦੋਂ ਕਿਤੇ ਘਰ ਵਿੱਚ ਕੋਈ ਰਿਸ਼ਤੇਦਾਰ ਆ ਜਾਂਦੇ ਆ ਜਾਂ ਕੋਈ ਦੋਸਤ ਮਿੱਤਰ ਯਾਰ ਦੋਸਤ ਇਦਾਂ ਦੇ ਹੁੰਦੇ ਆ, ਤਾਂ ਬੈਠ ਕੇ ਅਲਕੋਹਲ ਪੀਣ ਲੱਗ ਜਾਂਦੇ ਆ ਬੱਚਿਆਂ ਦੇ ਸਾਹਮਣੇ, ਜਾਂ ਕਿਤੇ ਬਾਹਰ ਅੰਦਰ ਕਿਤੇ ਜਾਂਦੇ ਆ, ਰਸਤੇ ਵਿੱਚ ਕਿਤੇ ਬੱਚਿਆਂ ਦੇ ਸਾਹਮਣੇ ਅਲਕੋਹਲ ਦਾ ਸੇਵਨ ਕਰਦੇ ਆ, ਫੈਮਿਲੀ ਦੇ ਵਿੱਚ ਬੈਠ ਕੇ ਸੇਵਨ ਕਰਦੇ ਅਲਕੋਹਲ ਦਾ। ਕਈ ਲੇਡੀਜ਼ ਵੀ ਸੇਵਨ ਕਰਦੀਆਂ ਨੇ। ਇਹ ਤੁਹਾਡੀ ਵਿਸ਼ਾ, ਸੇਵਨ ਇਹਦਾ ਤੁਸੀਂ ਕਰਨਾ ਨਹੀਂ ਕਰਨਾ, ਪਰ ਬੱਚਿਆਂ ਦੇ ਸਾਹਮਣੇ ਇਹ ਸਾਰਾ ਕੁਝ ਨਾ ਕਰੋ। ਬੱਚਿਆਂ ਉੱਪਰ ਇਸ ਦਾ ਬਹੁਤ ਜ਼ਿਆਦਾ ਮਾੜਾ ਅਸਰ ਪੈਂਦਾ। ਜੇ ਤੁਸੀਂ ਬੱਚਿਆਂ ਦੇ ਸਾਹਮਣੇ ਕੋਈ ਵੀ ਇਦਾਂ ਦਾ ਕੰਮ ਕਰ ਰਹੇ ਹੋ, ਅਲਕੋਹਲ ਨੂੰ ਜਾਂ ਕੋਈ ਵਿਸਕੀ ਨੂੰ ਫੈਸ਼ਨ ਦਾ ਨਾਮ ਦੇ ਕੇ ਬੱਚਿਆਂ ਦੇ ਸਾਹਮਣੇ ਬੈਠ ਕੇ ਪੀ ਰਹੇ ਹੋ, ਤਾਂ ਤੁਸੀਂ ਕੋਈ ਬਹੁਤ ਜ਼ਿਆਦਾ ਚੰਗੇ ਮਾਂ-ਬਾਪ ਨਹੀਂ ਕਹੇ ਜਾਵੋਗੇ। ਨੰਬਰ ਚਾਰ ਤੇ ਆ ਗਿਆ ਦੋਸਤੋ, ਫੋਨ ਦੀ ਵਰਤੋਂ ਘੱਟ ਕਰੋ। ਮਤਲਬ ਕਿ ਕਦੇ ਵੀ ਜਦੋਂ ਤੁਸੀਂ ਬੱਚਿਆਂ ਦੇ ਸਾਹਮਣੇ ਜਾਂ ਬੱਚਿਆਂ ਦੇ ਕੋਲੇ ਬੈਠੇ ਹੋਵੋ ਤਾਂ ਇਹ ਨਾ ਹੋਵੇ ਕਿ ਬੱਚਾ ਤੁਹਾਡੇ ਕੋਲ ਬੈਠਾ ਤੇ ਤੁਸੀਂ ਬੈਠੇ ਫੋਨ ਹੀ ਦੇਖੀ ਜਾਵੋ, ਫੋਨ ਹੀ ਸਕਰੋਲ ਕਰੀ ਜਾਵੋ। ਬੱਚਿਆਂ ਦੇ ਸਾਹਮਣੇ ਕੋਈ ਵੀ ਚੀਜ਼ ਜਿਹਦੇ ਨਾਲ ਬੱਚਿਆਂ ਦਾ ਬੱਚੇ ਉੱਪਰ ਕਾਫੀ ਮਾੜਾ ਅਸਰ ਵੀ ਪੈ ਸਕਦਾ, ਕੋਈ ਤੁਸੀਂ ਇਹੋ ਜਿਹੀ ਚੀਜ਼ ਲਾ ਕੇ ਬੈਠ ਜਾਓ, ਮਤਲਬ ਜਾਂ ਫੋਨ ਤੁਸੀਂ ਹਟੋ ਹੀ ਨਾ। ਪਰ ਹਾਂ, ਜੇ ਤੁਸੀਂ ਕੋਈ ਕੰਮ ਕਰ ਰਹੇ ਹੋ, ਕੋਈ ਆਪਦਾ ਜ਼ਰੂਰੀ ਦਾ ਕੰਮ ਕਰ ਰਹੇ ਹੋ, ਕੋਈ ਤੁਹਾਡਾ ਸੋਸ਼ਲ ਮੀਡੀਆ ਦਾ ਕੰਮ ਆ ਜਾਂ ਜਿੱਦਾਂ ਮੇਰਾ ਕੰਮ ਆ, ਕੋਈ ਵੀ ਤੁਸੀਂ ਇਹ ਕੰਮ ਕਰ ਰਹੇ ਹੋ ਆਪਦਾ, ਤਾਂ ਉਹਦੇ ਉਹ ਕੋਈ ਮਾੜੀ ਗੱਲ ਨਹੀਂ, ਉਹ ਤੁਸੀਂ ਕਰ ਸਕਦੇ ਹੋ। ਪਰ ਫਿਰ ਵੀ ਕੋਸ਼ਿਸ਼ ਕਰੋ ਕਿ ਜਦੋਂ ਤੁਹਾਡਾ ਬੱਚਾ ਤੁਹਾਡੇ ਕੋਲ ਆ ਕੇ ਬੈਠ ਜਾਂਦਾ ਤਾਂ ਕੋਸ਼ਿਸ਼ ਕਰੋ ਕਿ ਉਸ ਸਮੇਂ ਫੋਨ ਦੀ ਵਰਤੋਂ ਘੱਟ ਕਰੋ, ਉਦੋਂ ਥੋੜਾ ਜਿਹਾ ਗੁਰੇਜ਼ ਕਰੋ ਇਹਨਾਂ ਚੀਜ਼ਾਂ ਤੋਂ ਤੇ ਆਪਣੇ ਫੋਨ ਨੂੰ ਤੁਸੀਂ, ਕਿਉਂਕਿ ਆਪਾਂ ਅਕਸਰ ਹੀ ਇਹ ਗੱਲ ਕਹਿੰਦੇ ਰਹਿੰਦੇ ਹਾਂ ਕਿ ਬੱਚੇ ਅੱਜ ਦੇ ਫੋਨ ਨਹੀਂ ਛੱਡਦੇ, ਬੱਚੇ ਫੋਨ ਸਾਰਾ ਦਿਨ ਫੋਨ ਲਾਈ ਰਹਿੰਦੇ ਨੇ, ਬੈਠੇ ਰਹਿੰਦੇ ਆ ਫੋਨ ਤੇ, ਤੇ ਫੋਨ ਛੱਡ ਨਹੀਂ ਰਹੇ।
ਸੋ ਜੇ ਹੁਣ ਆਪਾਂ ਬੱਚੇ ਦੇ ਕੋਲੇ ਬੈਠੇ ਆ, ਆਪਾਂ ਬੱਚੇ ਦੇ ਨਾਲ ਗੱਲਬਾਤ ਹੀ ਨਹੀਂ ਕਰ ਰਹੇ, ਬੱਚੇ ਦੇ ਨਾਲ ਖੇਡ ਹੀ ਨਹੀਂ ਰਹੇ, ਫੋਨ ਦੇ ਉੱਪਰ ਹੀ ਲੱਗੇ ਹੋਏ ਆ, ਤਾਂ ਬੱਚੇ ਨੇ ਵੀ ਫਿਰ ਫੋਨ ਹੀ ਦੇਖਣਾ। ਤੁਸੀਂ ਕੋਸ਼ਿਸ਼ ਕਰੋ ਕਿ ਫੋਨ ਨੂੰ ਛੱਡੋ ਓਨੇ ਟਾਈਮ ਲਈ, ਦਸ ਮਿੰਟ ਲਈ, ਪੰਦਰਾਂ ਮਿੰਟ ਲਈ। ਠੀਕ ਆ, ਆਪਣੇ ਕੰਮਕਾਰ ਸਾਰਿਆਂ ਦੇ ਅੱਜ ਦੇ ਟਾਈਮ ਵਿੱਚ ਫੋਨ ਤੇ ਕਾਫੀ ਡਿਪੈਂਡ ਹੋ ਗਏ ਨੇ, ਪਰ ਫਿਰ ਵੀ ਕੋਸ਼ਿਸ਼ ਇਹ ਕਰਨੀ ਵੀਹ ਮਿੰਟ ਲਈ ਜੇ ਤੁਸੀਂ ਫੋਨ ਦਾ ਖਹਿੜਾ ਛੱਡ ਦੋਗੇ ਤਾਂ ਕੋਈ ਬਹੁਤਾ ਫਰਕ ਨਹੀਂ ਪੈਣਾ, ਕੋਈ ਤੁਹਾਡਾ ਕੰਮ ਬਹੁਤਾ ਪਿੱਛੇ ਨਹੀਂ ਪੈ ਜਾਊਗਾ। ਤੁਸੀਂ ਓਨੇ ਟਾਈਮ ਲਈ ਪੰਦਰਾਂ ਵੀਹ ਮਿੰਟ ਲਈ ਆਪਦਾ ਫੋਨ ਦਾ ਖਹਿੜਾ ਛੱਡ ਦਿਓ, ਬੱਚੇ ਦੇ ਨਾਲ ਖੇਡਣ ਲੱਗ ਜਾਓ, ਬੱਚਾ ਵੀ ਤੁਹਾਡੇ ਨਾਲ ਖੇਡੇਗਾ। ਇਹ ਤੁਸੀਂ ਕਰਕੇ ਦੇਖਿਓ, ਅਜਮਾ ਕੇ ਦੇਖਿਓ ਇਹ, ਕਿਉਂਕਿ ਜਦੋਂ ਹੁਣ ਬੱਚੇ ਦੇ ਨਾਲ ਤੁਸੀਂ ਖੇਡਣਾ ਨਹੀਂ, ਬੱਚੇ ਦੇ ਨਾਲ ਤੁਸੀਂ ਕੋਈ ਗੱਲਬਾਤ ਨਹੀਂ ਕਰਨੀ, ਫਿਰ ਬੱਚੇ ਨੇ ਫੋਨ ਹੀ ਦੇਖਣਾ। ਬੱਚਾ ਦੇਖਦਾ ਕਿ ਮੇਰੇ ਮਾਂ-ਬਾਪ ਤਾਂ ਫੋਨ ਦੇਖੀ ਜਾਂਦੇ ਆ, ਫਿਰ ਉਹਨੇ ਵੀ ਫੋਨ ਦੇਖਣਾ, ਕਿਉਂਕਿ ਉਹਨੂੰ ਐਂ ਲੱਗਦਾ ਕਿ ਪਤਾ ਨਹੀਂ ਇਹਦੇ ਵਿੱਚੋਂ ਕੀ ਲੱਭ ਰਹੇ ਨੇ, ਤਾਂ ਉਹ ਵੀ ਫਿਰ ਬੱਚਾ ਵੀ ਫੋਨ ਲੈ ਕੇ ਬੈਠ ਜਾਊਗਾ। ਹੁਣ ਜਦੋਂ ਤੁਸੀਂ ਫੋਨ ਨਹੀਂ ਛੱਡਣਾ, ਫਿਰ ਬੱਚੇ ਤੋਂ ਕਿਵੇਂ ਉਮੀਦ ਕਰਦੇ ਹੋ, ਬੱਚੇ ਤੋਂ ਕਿਵੇਂ ਆਸ ਕਰਦੇ ਹੋ ਕਿ ਬੱਚਾ ਫੋਨ ਛੱਡ ਦੇ? ਇਹ ਨਹੀਂ ਹੋ ਸਕਦਾ। ਇਸ ਕਰਕੇ ਕੋਸ਼ਿਸ਼ ਕਰੋ, ਗੁਰੇਜ਼ ਕਰੋ ਫੋਨ ਤੋਂ ਕਿ ਜਦੋਂ ਬੱਚਾ ਤੁਹਾਡੇ ਕੋਲ ਆ ਕੇ ਬੈਠਦਾ, ਬੱਚੇ ਨਾਲ ਗੱਲਾਂ ਬਾਤਾਂ ਕਰੋ, ਉਹਦੇ ਨਾਲ ਖੇਡੋ, ਥੋੜਾ ਬਹੁਤਾ ਟਾਈਮ ਸਪੈਂਡ ਕਰੋ। ਕੋਸ਼ਿਸ਼ ਕਰੋ ਕਿ ਓਨਾ ਟਾਈਮ ਫੋਨ ਦੀ ਵਰਤੋਂ ਘੱਟ ਕਰੋ ਜਿੰਨਾ ਟਾਈਮ ਬੱਚਾ ਤੁਹਾਡੇ ਕੋਲ ਆ। ਕਦੇ ਵੀ ਫੋਨ ਦੀ ਵਰਤੋਂ ਬੱਚਿਆਂ ਦੇ ਸਾਹਮਣੇ ਘੱਟ ਤੋਂ ਘੱਟ ਕਰਨ ਦੀ ਕੋਸ਼ਿਸ਼ ਕਰੋ। ਨੰਬਰ ਪੰਜ ਤੇ ਦੋਸਤੋ ਕਿ ਬੱਚਿਆਂ ਦੇ ਸਾਹਮਣੇ ਕਦੇ ਵੀ ਆਪਣੀ ਫਾਈਨੈਂਸ਼ੀਅਲ ਪਾਵਰ ਆ ਜਿਹੜੀ ਉਹ ਨਾ ਦਿਖਾਓ। ਇਹ ਪੁਆਇੰਟ ਖਾਸ ਕਰ ਉਹਨਾਂ ਲੋਕਾਂ ਦੇ ਲਈ ਆ ਜਿਨ੍ਹਾਂ ਲੋਕਾਂ ਉੱਪਰ ਰੱਬ ਬੜਾ ਮਿਹਰਬਾਨ ਆ, ਉਹਨਾਂ ਨੂੰ ਬੜੀ ਚੰਗੀ ਕਮਾਈ ਹੁੰਦੀ ਹੈ, ਚੰਗਾ ਪੈਸਾ ਕਮਾਉਂਦੇ ਨੇ ਤੇ ਜ਼ਿੰਦਗੀ ਵਿੱਚ ਹਰ ਇੱਕ ਸੁੱਖ ਸਹੂਲਤ ਮਾਣਨ ਦੇ ਕਾਬਲ ਹੁੰਦੇ ਨੇ ਜਿਹੜੇ ਉਹ ਲੋਕ, ਪਰ ਕਦੇ ਵੀ ਆਪਣੇ ਬੱਚਿਆਂ ਦੇ ਸਾਹਮਣੇ ਆਪਣੀ ਜਿਹੜੀ ਫਾਈਨੈਂਸ਼ੀਅਲ ਪਾਵਰ, ਆਪਣੇ ਪੈਸੇ ਦੀ ਜਿਹੜੀ ਤਾਕਤ ਆ, ਬੱਚਿਆਂ ਦੇ ਸਾਹਮਣੇ ਨਾ ਕਦੇ ਵੀ ਦਿਖਾਓ। ਕਿਉਂਕਿ ਕਈ ਵਾਰ ਕੀ ਹੁੰਦਾ ਕਿ ਆਪਾਂ ਬੱਚਿਆਂ ਨੂੰ ਮਹਿੰਗੀ ਤੋਂ ਮਹਿੰਗੀ ਚੀਜ਼, ਜਿਹੜੀ ਬੱਚੇ ਚੀਜ਼ ਤੇ ਹੱਥ ਰੱਖਦੇ ਨੇ, ਆਪਣੇ ਕੋਲ ਪੈਸਾ ਹੁੰਦਾ ਤੇ ਆਪਾਂ ਕਹਿੰਦੇ ਆ ਜਿਨ੍ਹਾਂ ਲੋਕਾਂ ਕੋਲ ਜ਼ਿਆਦਾ ਪੈਸਾ, ਕਾਫੀ ਜ਼ਿਆਦਾ ਪੈਸਾ ਹੁੰਦਾ, ਉਹ ਮਤਲਬ ਜੇ ਦਸ ਵੀਹ ਹਜ਼ਾਰ ਦੀ ਚੀਜ਼ ਵੀ ਬੱਚਾ ਮੰਗ ਲੈਂਦਾ, ਪੰਜਾਹ ਹਜ਼ਾਰ ਦੀ ਚੀਜ਼ ਵੀ ਬੱਚਾ ਮੰਗ ਲੈਂਦਾ, ਤਾਂ ਇੱਕ ਸੈਕਿੰਡ ਦੇ ਵਿੱਚ, ਇੱਕ ਮਿੰਟ ਦੇ ਵਿੱਚ ਲੈ ਕੇ ਦੇ ਦਿੰਦੇ ਨੇ ਕਿ ਜਿਹੜੀ ਚੀਜ਼ ਦੇ ਉੱਤੇ ਬੱਚੇ ਨੇ ਹੱਥ ਰੱਖਤਾ ਕਿ ਕੋਈ ਗੱਲ ਨਹੀਂ ਵੀ ਲੈ ਦਿਓ, ਆਪਣੇ ਕੋਲ ਪੈਸਾ ਹੈਗਾ। ਪਰ ਦੋਸਤੋ ਫਿਰ ਬੱਚੇ ਦੇ ਮਨ ਦੇ ਵਿੱਚ ਐਦਾਂ ਮੈਂ ਹੋਣ ਲੱਗ ਜਾਂਦਾ, ਬੱਚੇ ਨੂੰ ਇਹ ਹੋ ਜਾਂਦਾ ਕਿ ਜ਼ਿੰਦਗੀ ਦੇ ਵਿੱਚ ਹਰ ਇੱਕ ਜਿਹੜੀ ਚੀਜ਼ ਆ ਉਹ ਪੈਸੇ ਦੇ ਨਾਲ ਖਰੀਦੀ ਜਾ ਸਕਦੀ ਆ ਬੜੀ ਆਸਾਨੀ ਦੇ ਨਾਲ। ਮਤਲਬ ਬੱਚੇ ਨੂੰ ਫਿਰ ਉਹ ਜਿਹੜੇ ਜ਼ਿੰਦਗੀ ਦੇ ਵਿੱਚ ਢਲਣ ਦਾ ਜਿਹੜਾ ਤਰੀਕਾ ਹੁੰਦਾ ਉਹ ਪਤਾ ਨਹੀਂ ਲੱਗਦਾ, ਕਿਉਂਕਿ ਰੱਬ ਨਾ ਕਰੇ ਕਈ ਵਾਰ ਕੋਈ ਸਥਿਤੀ ਇਹੋ ਜਿਹੀ ਬਣ ਜੇ, ਇਹੋ ਜਿਹਾ ਸਿਚੁਏਸ਼ਨ ਆ ਜਾਵੇ ਕਿ ਬੱਚੇ ਨੂੰ ਫਿਰ ਉਹ ਚੀਜ਼ਾਂ ਜੇ ਨਾ ਮਿਲਣ ਤਾਂ ਬੱਚਾ ਜ਼ਿੰਦਗੀ ਦੇ ਵਿੱਚ ਢਲਣ ਦੇ ਅਨੁਕੂਲ ਨਹੀਂ ਰਹਿੰਦਾ। ਮਤਲਬ ਬੱਚੇ ਨੂੰ ਇਹ ਨਾ ਲੱਗੇ ਕਿ ਇਹ ਚੀਜ਼ਾਂ ਬਹੁਤ ਆਸਾਨੀ ਦੇ ਨਾਲ ਮਿਲ ਜਾਂਦੀਆਂ। ਠੀਕ ਹੈ, ਜਿਹੜੇ ਛੋਟੇ-ਮੋਟੇ ਖਿਡੌਣੇ ਹੁੰਦੇ ਆ ਬੱਚਿਆਂ ਨੂੰ ਖੇਡ ਦੀ ਕੋਈ ਚੀਜ਼ ਆ ਜਾਂ ਬੱਚਿਆਂ ਦੀ ਕੋਈ ਲੋੜੀਂਦੀ ਦੀਆਂ ਚੀਜ਼ਾਂ ਆਪਾਂ ਲੈ ਦਿੰਦੇ ਹਾਂ, ਕਿਤੇ ਬੈਟ ਲੈ ਤਾ, ਬਾਲ ਲੈਤੀ ਜਾਂ ਹੋਰ ਕੋਈ ਖੇਡਾਂ, ਉਹ ਵੱਖਰੀ ਗੱਲ ਆ। ਮਤਲਬ ਕਿ ਬੱਚਿਆਂ ਦੀ ਕੋਈ ਇਹੋ ਜਿਹੀ ਚੀਜ਼ ਜਿਹੜੀ ਮਹਿੰਗੀ ਵੀ ਹੋਵੇ ਤੇ ਬੱਚੇ ਮਤਲਬ ਹਰ ਸਮੇਂ ਹੀ ਬੱਚੇ ਨੂੰ, ਜੇ ਬੱਚੇ ਨੇ ਤੁਹਾਨੂੰ ਇੱਕ ਵਾਰ ਕਹਿਤਾ ਕਿ ਆਹ ਚੀਜ਼ ਲੈ ਦਿਓ, ਤਾਂ ਬੱਚੇ ਦੇ ਇੱਕ ਵਾਰ ਕਹਿਣ ਦੇ ਉੱਪਰ ਹੀ ਬੱਚੇ ਨੂੰ ਚੀਜ਼ ਨਹੀਂ ਮਿਲਣੀ ਚਾਹੀਦੀ। ਇਹ ਮੇਰੀ ਸੋਚ ਆ, ਕਿਉਂਕਿ ਕਈ ਵਾਰ ਫਿਰ ਇਹੋ ਜਿਹੀ ਸਥਿਤੀ ਆ ਗਈ ਜੇ ਬੱਚੇ ਨੂੰ ਫਿਰ ਉਹ ਸਮੇਂ ਦੇ ਵਿੱਚ ਢਲਣ ਦੇ ਅਨੁਕੂਲ ਨਹੀਂ। ਬੱਚੇ ਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰੋ, ਭਾਵੇਂ ਤੁਹਾਡੇ ਕੋਲ ਪੈਸੇ ਹੈਗੇ ਨੇ, ਕਿ ਇਹ ਚੀਜ਼ ਆਪਣੀ ਵਰਤੋਂ ਦੇ ਵਿੱਚ ਨਹੀਂ ਆਉਣੀ, ਇਹ ਚੀਜ਼ ਦੇ ਉੱਪਰ ਆਪਾਂ ਪੈਸੇ ਨਹੀਂ ਖਰਚ ਸਕਦੇ। ਮਤਲਬ ਬੱਚੇ ਨੂੰ ਥੋੜਾ ਟਾਈਮ ਦਿਵੋ, ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰੋ ਤਾਂ ਕਿ ਤੁਹਾਡਾ ਬੱਚਾ ਉਹਨੂੰ ਇਹ ਮਹਿਸੂਸ ਹੋ ਸਕੇ ਕਿ ਜ਼ਿੰਦਗੀ ਵਿੱਚ ਕੁਝ ਵੀ ਆਸਾਨ ਨਹੀਂ ਹੈ, ਕਿਉਂਕਿ ਜ਼ਿੰਦਗੀ ਵਿੱਚ ਕੁਝ ਪ੍ਰਾਪਤ ਕਰਨ ਲਈ ਮਿਹਨਤ ਕਰਨੀ ਬਹੁਤ ਜ਼ਰੂਰੀ ਆ। ਭਾਵੇਂ ਤੁਹਾਡੇ ਕੋਲ ਪੈਸਾ ਬਹੁਤ ਜ਼ਿਆਦਾ ਹੋਵੇ, ਪਰ ਬੱਚਾ ਤੁਹਾਡਾ ਹਰ ਜ਼ਿੰਦਗੀ ਦੇ ਸਥਿਤੀ ਦੇ ਵਿੱਚ ਲੜਨ ਦੇ ਕਾਬਲ ਹੋਣਾ ਚਾਹੀਦਾ। ਆਪਾਂ ਬੱਚੇ ਨੂੰ ਇਹ ਸਿਖਾਉਣਾ ਕਿ ਜ਼ਿੰਦਗੀ ਵਿੱਚ ਹਰ ਇੱਕ ਚੀਜ਼ ਪੈਸੇ ਦੇ ਨਾਲ ਨਹੀਂ ਖਰੀਦੀ ਜਾ ਸਕਦੀ, ਮਤਲਬ ਕਿ ਤੁਹਾਡਾ ਬੱਚਾ ਹਰ ਸਮੇਂ ਦੇ ਵਿੱਚ ਢਲ ਸਕੇ। ਸੋ ਦੋਸਤੋ, ਇਹ ਸੀ ਅੱਜ ਦੀ ਵੀਡੀਓ। ਜੇ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਅੱਗੇ ਸ਼ੇਅਰ ਜਰੂਰ ਕਰਿਓ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜਰੂਰ ਕਰ ਲਓ। ਧੰਨਵਾਦ ਜੀ।